ਪੰਜਾਬ ਸਰਕਾਰ ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ! ਧੱਕੇਸ਼ਾਹੀ ਨਹੀਂ ਚਲੇਗੀ! ਧੱਕੇਸ਼ਾਹੀ ਨਹੀਂ ਚਲੇਗੀ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਦੋਸਤੋ, ਫਾਈਲ ਪਈ ਸੀ 1500, ਜਿਹੜੇ ਰਿਜ਼ਲਟ ਨਿਕਲਦੇ ਆ ਉਹ ਕੁਝ 30 ਦੁਕਾਨਾਂ ਦੇ ਆ, ਪਰ 70 ਦੁਕਾਨਾਂ, 40 ਦੁਕਾਨਾਂ ਹੈਗੀਆਂ ਦਾਣਾ ਮੰਡੀ, ਬਾਕੀ ਹੈਗੀਆਂ 6 ਜਗ੍ਹਾ 'ਚ। ਦੋਸਤਾਂ ਨੇ ਫਾਈਲਾਂ ਬਹੁਤ ਭਰੀਆਂ, ਉਹ ਕੁਝ ਫਾਈਲਾਂ ਰਿਜੈਕਟ ਕੀਤੀਆਂ ਗਈਆਂ, 1100 ਦੇ ਪਲੱਸ ਰਿਜੈਕਟ ਹੋ ਗਈਆਂ। ਅਸੀਂ ਕੁਝ ਸੇਲ ਟੈਕਸ ਦੇ ਨੰਬਰ ਗਲਤ ਲੱਗੇ ਹੋਏ ਆ, ਕੁਝ ਸੇਲ ਟੈਕਸ ਵਾਲਿਆਂ ਨੇ ਫਾਈਲਾਂ ਬਾਹਰ ਕੱਢੀਆਂ, ਜੀਐਸਟੀ ਵਾਲਿਆਂ ਨੇ, ਪਰ ਪੁਲਿਸ ਵਿਭਾਗ ਵੱਲੋਂ ਕੋਈ ਫਾਈਲ ਬਾਹਰ ਨਹੀਂ ਕੱਢੀ ਗਈ। ਇਹ ਸਾਰੀਆਂ ਫਾਈਲਾਂ ਜੀਐਸਟੀ ਵੱਲੋਂ ਕੱਢੀਆਂ ਗਈਆਂ, ਪਰ ਅਸੀਂ ਰਿਕੁਐਸਟ ਕੀਤੀ ਹੈ ਕਿ ਜੀਐਸਟੀ ਵਾਲੇ ਦੁਬਾਰਾ ਇਹਨੂੰ ਰਿਵਿਊ ਕਰਨਗੇ, ਚੈੱਕ ਕਰਨਗੇ, ਜਿਨ੍ਹਾਂ ਦੀ ਫਾਈਲ ਸਹੀ ਹੋਊਗੀ ਉਹ ਫਿਰ ਦੁਬਾਰਾ ਇੱਥੇ ਆਊਗੀ। ਹੁਣ ਸੋਮਵਾਰ ਨੂੰ 11 ਵਜੇ ਡਰਾ ਨਿਕਲੇਗਾ ਸਾਰੀਆਂ ਜਗ੍ਹਾ ਦਾ, 6 ਜਗ੍ਹਾ ਦੇ 6 ਜਗ੍ਹਾ। ਪਰ ਕੱਲ ਜਿਹੜਾ ਵੀ ਜੀਐਸਟੀ ਜਿਸ ਕੋ ਬੰਦੇ ਨੇ ਨਹੀਂ ਭਰੇ, ਉਹ ਕੱਲ ਅੱਜ ਭਰ ਦੇਵੇ ਤਾਂ ਕਿ ਉਹਦੇ ਕੋਲ ਕਾਗਜ਼ ਮਿਲ ਜਾਣ। ਉਹਨਾਂ ਨੇ ਜੀਐਸਟੀ ਚੈੱਕ ਕਰਕੇ ਤੁਹਾਡੀ ਫਾਈਲ ਸਿਲੈਕਟ ਕਰ ਦੇਣੀ ਹੈ ਔਰ ਪੁਲਿਸ ਡਿਪਾਰਟਮੈਂਟ ਨੂੰ ਦੇਣੀ ਹੈ। ਇਹਦੇ ਵਿੱਚ ਪੁਲਿਸ ਡਿਪਾਰਟਮੈਂਟ ਦਾ ਕੋਈ ਰੋਲ ਨਹੀਂ। ਜੀਐਸਟੀ ਨੇ ਇਹ ਸਾਰੀ ਸ਼ੈਤਾਨੀ ਕੀਤੀ ਹੈ। ਇਹਨਾਂ ਨੂੰ ਚਾਹੀਦਾ ਹੈ, ਜਿਨ੍ਹਾਂ ਨੇ ਕੈਜੂਅਲ ਨੰਬਰ ਭਰੇ ਆ, ਉਹਨਾਂ ਨੂੰ ਸਿਲੈਕਟ ਕਰ ਦੇਣਾ ਚਾਹੀਦਾ ਹੈ। ਔਰ ਦੂਸਰੀ ਗੱਲ, ਮੈਂ ਸਾਰੇ ਦੋਸਤਾਂ ਨੂੰ ਅਪੀਲ ਕਰਦਾ, ਸ਼ਾਂਤੀ ਨਾਲ ਆਪਾਂ ਦੀਵਾਲੀ ਮਨਾਣੀ ਹੈ। ਇਹ ਸਾਂਝਾ ਤਿਉਹਾਰ ਹੈ, ਹਿੰਦੂ, ਸਿੱਖ, ਮੁਸਲਮਾਨ, ਈਸਾਈ, ਇਹ ਸਾਂਝਾ ਤਿਉਹਾਰ ਹੈ, ਆਪਾਂ ਖੁਸ਼ੀ ਖੁਸ਼ੀ ਮਨਾਈਏ। ਜੈ ਹਿੰਦ, ਜੈ ਭਾਰਤ।
ਬਹੁਤ ਧਿਆਨ ਨਾਲ ਸਾਡੀ ਬਰੀਕੀ ਨਾਲ ਸਾਰਿਆਂ ਦੀ ਗੱਲ ਸੁਣੀ ਹੈ। ਉਹਨਾਂ ਨੇ ਬਹੁਤ ਵਧੀਆ ਹੱਲ ਕੱਢਿਆ।
ਸਾਰੀਆਂ ਫਾਈਲਾਂ ਨੂੰ ਰਿਵਿਊ ਕੀਤਾ ਜਾਊਗਾ।
ਕੱਲੇ ਕੱਲੇ ਪੁਆਇੰਟ ਉਹਨਾਂ ਨੇ ਸੁਣ ਕੇ ਹਰ ਚੀਜ਼ ਦਾ ਹੱਲ ਕੱਢਿਆ। ਉਹਨਾਂ ਨੇ ਸਾਨੂੰ 2 ਦਿਨ ਦਾ ਹੋਰ ਟਾਈਮ ਦਿੱਤਾ। ਉਹਨਾਂ ਨੇ ਕੱਲ ਦਾ ਰਾਹ ਨਿਕਲਣਗੇ। ਕੱਲ ਨੂੰ ਕਹਿੰਦੇ 133 ਨੰਬਰ ਕਮਰੇ ਜਾ ਕੇ ਜੀ ਸਾਰੀ ਆਪਣੀ ਜੀਐਸਟੀ
ਆਪਣੀਆਂ ਸਾਰੀਆਂ ਫਾਈਲਾਂ ਤੁਸੀਂ ਰੈਕਟੀਫਾਈ ਕਰਾਓ।
ਸਾਰੀਆਂ ਫਾਈਲਾਂ ਦੁਬਾਰਾ ਪੈ ਜਾਣਗੀਆਂ, ਜਿਹੜੀਆਂ ਤੁਹਾਡੀ ਕਨਫਿਊਜ਼ਨ ਵਾਲੀਆਂ ਫਾਈਲਾਂ ਨੇ।
ਤੇ ਇਹਦੇ ਨਾਲ ਤੁਹਾਡੀਆਂ ਦੁਕਾਨਾਂ ਨੂੰ ਟਾਈਮ ਵੀ ਘੱਟ ਮਿਲੂਗਾ।
ਔਰ ਜੇ
ਕੋਈ ਗੱਲ ਨਹੀਂ ਸਰ, ਦੇਖੋ, ਟਾਈਮ ਘੱਟ ਮਿਲੇ ਜਾਂ ਵੱਧ ਮਿਲੇ, ਪਰ ਦੇਖੋ ਸਰ, ਜਿਹੜੀ ਮੰਡੀ ਸਭ ਦੀ ਸੈਟੀਸਫੈਕਸ਼ਨ ਹੋਣੀ ਚਾਹੀਦੀ ਹੈ। ਹਰ ਨਵਾਂ ਬੰਦਾ ਕੰਮ ਕਰਨ ਦਾ ਹੱਕਦਾਰ ਹੈ। ਜਿਹੜੀਆਂ ਘੱਟ ਫਾਈਲਾਂ ਪਈਆਂ ਸੀ, ਉਹਦੇ ਤੇ ਸਾਰਿਆਂ ਨੂੰ ਡਾਊਟ ਸੀਗਾ।
ਬਿਲਕੁਲ, ਬਿਲਕੁਲ।
ਇਹ ਡਾਊਟ ਕਲੀਅਰ ਹੋਇਆ ਜੀ।
ਪ੍ਰਸ਼ਾਸਨ ਦਾ ਧੰਨਵਾਦ ਕਰਨਾ ਚਾਹੁੰਦਾ, ਵੈਭਵ ਸਹਿਗਲ ਸਾਹਿਬ ਦਾ, ਆਪਾ ਦਾ ਆਫੀਸਰ ਦਾ, ਕਦੀ
ਸਨੇਹਦੀਪ ਸ਼ਰਮਾ ਜੀ ਦਾ, ਹਰਪ੍ਰੀਤ ਜੀ ਦਾ, ਸਾਰਿਆਂ ਦਾ ਬਹੁਤ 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 ਉਹਨਾਂ ਨੇ
ਹਰਪ੍ਰੀਤ ਔਰ ਉਹਨਾਂ ਨੇ ਸਾਰੀਆਂ ਫਾਈਲਾਂ ਨੂੰ ਰੈਕਟੀਫਾਈ ਕਰਨ ਦਾ ਸਾਨੂੰ ਆਸ਼ਵਾਸਨ ਦਿੱਤਾ। ਜੇ ਕਿਤੇ ਕੋਈ ਜੀਐਸਟੀ ਨੰਬਰ ਗਲਤ ਵੀ ਲਿਖਿਆ ਗਿਆ, ਉਹ ਠੀਕ ਕੀਤਾ ਜਾਊਗਾ। ਜੇ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਸਾਨੂੰ ਸਮਝਾਈ ਜਾਏਗੀ, ਉਹਨੂੰ ਠੀਕ ਕਰਕੇ ਪਰਚੀਆਂ ਦੁਬਾਰਾ ਪੈਣਗੀਆਂ ਸੋਮਵਾਰ ਸ਼ਾਮ ਨੂੰ, ਸੋਮਵਾਰ ਸ਼ਾਮ ਨੂੰ।
ਤੇ ਕਰੋ ਵੀਰ ਮਿਲਣਗੇ।
ਕੀ ਕਹਿਣਾ ਚਾਹੁੰਦੇ ਜਿਹੜਾ ਹੁਣ ਡਰਾਅ ਜਿਹੜਾ
ਜੀ, ਅੱਜ ਡੀਸੀ ਆਫਿਸ ਦਾ ਡਰਾਅ ਕੀਤਾ ਜਾਣਾ ਸੀ ਆਪਣਾ, ਜਿਹਦੇ 'ਤੇ ਸਾਨੂੰ ਟੋਟਲ 1526 ਫਾਈਲਾਂ ਆਈਆਂ ਸੀ, ਜਿਹਦੇ ਚੋਂ 1140 ਫਾਈਲਸ ਜੀਐਸਟੀ ਡਿਪਾਰਟਮੈਂਟ ਵੱਲੋਂ ਕੈਂਸਲ ਕੀਤੀਆਂ ਗਈਆਂ ਸੀ, ਜੋ ਅੱਜ ਇੱਥੇ ਬੈਠ ਕੇ ਮੀਟਿੰਗ ਕਰਕੇ ਡਿਸਾਈਡ ਕੀਤਾ ਗਿਆ ਹੈ ਕਿ ਕੱਲ੍ਹ ਦਾ ਇੱਕ ਦਿਨ ਇਹਨਾਂ ਨੂੰ ਦਿੱਤਾ ਜਾਊਗਾ। ਜੋ ਜੋ ਆਪਣੀ ਫਾਈਲ ਰਿਵਿਊ ਕਰਾਉਣਾ ਚਾਹੁੰਦਾ ਹੈ ਜੀਐਸਟੀ ਡਿਪਾਰਟਮੈਂਟ, ਕੱਲ੍ਹ ਬੈਠ ਕੇ ਉਹ ਫਾਈਲਸ ਇੱਕ ਵਾਰ ਰਿਵਿਊ ਕਰ ਲਊਗਾ ਐਂਡ ਜੇ ਉਹਦੇ 'ਚ ਕੋਈ ਚੇਂਜ ਹੁੰਦਾ, ਸਾਨੂੰ ਕਨਵੇ ਕਰ ਦੇਣਗੇ। ਉਹ ਫਾਈਲ ਅਸੀਂ ਦੁਬਾਰਾ ਡਰਾਅ 'ਚ ਪਾ ਕੇ ਫਿਰ ਮੰਡੇ ਅਸੀਂ ਡਰਾਅ ਕੱਢਾਂਗੇ ਇਹਦੇ 'ਚ।
ਸਰ, ਜੇ ਤੁਸੀਂ ਨੋਰਮਸ ਰੱਖੇ ਨੇ, ਉਹੀ ਰਹਿਣਗੇ?
ਨੋਰਮ ਸੇਮ ਰਹਿਣਗੇ ਜੀ।
ਤੇ ਮੰਡੇ ਕਿੰਨੇ ਡਰਾਅ ਕੱਢੇ ਜਾਂਦੇ?
ਹਾਂਜੀ। ਜੀ, ਅਜੇ ਟਾਈਮ ਅਸੀਂ ਕੱਲ੍ਹ ਫਾਈਨਲਾਈਜ਼ ਕਰਾਂਗੇ ਸ਼ਾਮੀ। ਕੱਲ੍ਹ ਇੱਕ ਵਾਰ ਜੀਐਸਟੀ ਇੱਕ ਵਾਰ ਡਿਪਾਰਟਮੈਂਟ ਸਾਨੂੰ ਕਲੀਅਰੈਂਸ ਦੇ ਦੇ ਤੇ ਫਿਰ ਅਸੀਂ ਫਿਰ ਟਾਈਮ ਕਨਵੇ ਕਰ ਦਾਂਗੇ।
ਸਾਰੀ ਮਾਰਕੀਟਾਂ ਦੇ ਡਰਾਅ ਹੁਣ ਸੋਮਵਾਰ ਹੀ ਕੱਢੇ ਜਾ ਰਹੇ?
ਇਕੱਠੇ, ਹਾਂਜੀ, 6 ਸਾਈਟਾਂ ਜੀ, ਇਕੱਠੇ ਹੀ ਹੋਊਗਾ ਮੰਡੇ।
ਸਰ, ਇਹ ਲੋਕ ਕਹਿ ਰਹੇ ਨੇ ਕਿ ਜੀਐਸਟੀ ਅਸੀਂ ਅਪਲਾਈ ਪਿਛਲੀ ਵਾਰ ਕਰਦੇ ਸੀ ਤੇ ਸਾਡੀ ਫਾਈਲ ਸਬਮਿਟ ਕਰ ਦਿੰਦੇ ਸੀ।
ਹਾਂ, ਕੈਜੂਅਲ ਦਾ ਸਿਸਟਮ ਵੀ ਕੈਜੂਅਲ।
ਜੀਐਸਟੀ ਨੰਬਰ ਚਾਹੀਦਾ।
ਇਹ ਜੀਐਸਟੀ ਡਿਪਾਰਟਮੈਂਟ ਤਾਂ ਹੀ ਕੱਲ੍ਹ ਇੱਥੇ ਬੈਠ ਕੇ ਇਹਨਾਂ ਦੇ ਜੋ ਜੋ ਡਾਊਟਸ ਐਂਡ ਕਨਫਿਊਜ਼ਨ ਹੈ, ਕਲੀਅਰ ਕਰ ਦੇਣਗੇ।
ਜੀ, ਠੀਕ ਹੈ।
ਅੱਜ ਦਾ ਡਿਲੇ ਕਿਉਂ ਕੀਤਾ ਗਿਆ? ਕਾਰਨ ਕੀ ਸੀਗਾ?
ਜੀ, ਮੈਂ ਆਲਰੇਡੀ ਯਾਰ ਦੱਸਤਾ ਯਾਰ ਸਾਰਾ ਕਾਰਨ। ਜੀਐਸਟੀ ਆਪਣਾ ਡਿਪਾਰਟਮੈਂਟ ਨੇ ਕੱਲ੍ਹ ਇੱਕ ਵਾਰ ਰਿਵਿਊ ਕਰਨੀ ਫਾਈਲ ਦੁਬਾਰਾ, ਜੋ ਇੱਥੇ ਆਪਣਾ ਲੋਕਾਂ ਦੀ ਕਨਫਿਊਜ਼ਨ ਉਹਨੂੰ ਕਲੀਅਰ ਕਰ ਦਾਂਗੇ। ਉਹਨਾਂ ਨੂੰ ਕੈਂਸਲ ਹੋਣ ਦਾ ਰੀਜ਼ਨ ਉਹਨਾਂ ਨੂੰ ਦੱਸ ਦਿੱਤਾ ਜਾਊਗਾ।